ਸਾਹਮਣੇ ਆ ਰਹੀ ਹੈ, ਸ਼ਿਵ ਸੈਨਾ ਆਗੂ ਨਿਸ਼ਾਂਤ ਸ਼ਰਮਾ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸਨ। ਬਕਾਇਦਾ 1 ਕਰੋੜ ਰੁਪਇਆ ਫਿਰੌਤੀ ਵੀ ਦਿੱਤੀ ਗਈ। ਤਾਂ ਹੁਣ ਉਹ ਸ਼ਖਸ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ, ਜਿਹੜਾ ਕਿ ਹਿੰਦੂ ਨੇਤਾਵਾਂ ਨੂੰ ਉਹ ਟਾਰਗੇਟ ਕਰ ਰਿਹਾ ਸੀ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਸੀ। ਗੁਜਰਾਤ ਪੁਲਿਸ ਦੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਕਿ 1 ਕਰੋੜ ਰੁਪਏ ਦੀ ਫਿਰੌਤੀ ਮਿਲੀ ਸੀ ਨਿਸ਼ਾਂਤ ਸ਼ਰਮਾ ਨੂੰ ਮਾਰਨ ਦੇ ਲਈ। ਲਗਾਤਾਰ ਨਿਸ਼ਾਂਤ ਸ਼ਰਮਾ ਕਹਿ ਰਹੇ ਸਨ ਕਿ ਉਹਨਾਂ ਨੂੰ ਥ੍ਰੈਟ ਕਾਲਸ ਆ ਰਹੀਆਂ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਅਜਿਹੇ ਦੇ ਵਿੱਚ ਇੱਕ ਅੱਤਵਾਦੀ ਸੰਗਠਨ ਦੇ ਵੱਲੋਂ ਇੱਕ ਸ਼ਖਸ ਨੂੰ ਤਿਆਰ ਕੀਤਾ ਗਿਆ ਸੀ, ਜਿਹੜਾ ਕਿ ਭਾਰਤ ਦੇ ਮਸ਼ਹੂਰ ਹਿੰਦੂ ਲੀਡਰਾਂ ਨੂੰ ਮੌਤ ਦੇ ਘਾਟ ਉਤਾਰ ਸਕੇ। ਤਾਂ ਇਸੇ ਲਿਸਟ ਦੇ ਵਿੱਚ ਨਿਸ਼ਾਂਤ ਸ਼ਰਮਾ ਦਾ ਵੀ ਨਾਮ ਸ਼ਾਮਿਲ ਸੀ ਕਿ ਜਿਸ ਨੂੰ ਮਾਰਨ ਦੇ ਲਈ ਤਕਰੀਬਨ 1 ਕਰੋੜ ਦੀ ਫਿਰੌਤੀ ਦਿੱਤੀ ਗਈ ਸੀ। ਗੁਜਰਾਤ ਪੁਲਿਸ ਦਾ ਇਸ ਦਾ ਖੁਲਾਸਾ ਕੀਤਾ ਹੈ। ਪੁਲਿਸ ਦੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਕਿ ਉਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵੱਲੋਂ ਭਾਰਤ ਦੇ ਵੱਖ-ਵੱਖ ਹਿੰਦੂ ਲੀਡਰਾਂ ਨੂੰ ਜਾਨੋਂ ਮਾਰਨ ਦੇ ਲਈ ਸ਼ੜਯੰਤਰ ਰਚਿਆ ਗਿਆ ਸੀ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਲਿਸਟ ਦੇ ਵਿੱਚ ਜਿੱਥੇ ਨਿਸ਼ਾਂਤ ਸ਼ਰਮਾ ਦਾ ਨਾਮ ਸ਼ਾਮਿਲ ਹੈ, ਤੇ ਉਸ ਤੋਂ ਇਲਾਵਾ ਭਾਜਪਾ ਵਿਧਾਇਕ ਟੀਚੀ ਰਾਜਾ ਸਿੰਘ, ਇਸ ਤੋਂ ਇਲਾਵਾ ਨੂਰਪੁਰ ਸ਼ਰਮਾ, ਉਪਦੇਸ਼ ਸਿੰਘ ਰਾਣਾ, ਇਹਨਾਂ ਤਮਾਮ ਸ਼ਖਸੀਅਤਾਂ ਦੀ ਜੋ ਹੈ ਹੱਤਿਆ ਕਰਨ ਦੇ ਲਈ ਸਾਜ਼ਿਸ਼ ਰਚੀ ਗਈ ਸੀ। ਬਕਾਇਦਾ ਹਥਿਆਰ ਵੀ ਜਿਹੜੇ ਹੈ ਪਾਕਿਸਤਾਨ ਤੋਂ ਖਰੀਦੇ ਗਏ ਸਨ, ਪਰ ਪੁਲਿਸ ਦੇ ਵੱਲੋਂ ਜੋ ਹੈ ਇਸ ਦਾ ਪਰਦਾ ਫਾਸ਼ ਕਰ ਦਿੱਤਾ ਹੈ। ਸੋਹੇਲ ਅਬੂ ਬਕਰ ਨਾਮ ਦੇ ਇੱਕ ਵਿਅਕਤੀ ਨੂੰ ਜੋ ਹੈ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਖੁਲਾਸੇ ਹੋਏ ਨੇ। ਵੀ ਜਾਣਕਾਰੀ ਮਿਲੀ ਹੈ ਕਿ 1 ਕਰੋੜ ਰੁਪਏ ਦੀ ਫਿਰੌਤੀ ਮਿਲੀ ਸੀ ਨਿਸ਼ਾਂਤ ਸ਼ਰਮਾ ਦਾ ਕਤਲ ਕਰਨ ਦੇ ਲਈ। ਹਾਲਾਂਕਿ ਇਹ ਕਤਲ ਕਿਸ ਤਰ੍ਹਾਂ ਕਰਨਾ ਸੀ, ਕਿਵੇਂ ਪਲੈਨਿੰਗ ਬਣਾਈ ਸੀ, ਇਸ ਬਾਰੇ ਤਾਂ ਅਜੇ ਤੱਕ ਕੋਈ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਦਾ ਖੁਲਾਸਾ ਕੀਤਾ ਕਿ ਭਾਰਤ ਦੇ ਵੱਡੇ ਹਿੰਦੂ ਲੀਡਰ ਜਿਹੜੇ ਹੈ ਇਸ ਦੀ ਹਿੱਟ ਲਿਸਟ ਦੇ ਵਿੱਚ ਸਨ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਸੀ। ਤਾਂ ਇਸ ਤੋਂ ਇਲਾਵਾ ਇਹ ਵੀ ਕਿਹਾ ਜਾ ਰਿਹਾ ਹੈ ਸੁਰੇਸ਼ ਚੌਹਾਨ ਵੀ ਜੋ ਹੈ ਇਸ ਲਿਸਟ ਦੇ ਵਿੱਚ ਸ਼ਾਮਿਲ ਸਨ। ਤਾਂ ਲਗਾਤਾਰ ਨਿਸ਼ਾਂਤ ਸ਼ਰਮਾ ਆਪਣੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਸੁਰਖੀਆਂ ਬਟੋਰਦੇ ਰਹਿੰਦੇ ਨੇ, ਭਾਵੇਂ ਉਹ ਕੋਈ ਵੀ ਮੁੱਦਾ ਹੋਵੇ ਉਸ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੰਦੇ ਨੇ। ਕਈ ਵਾਰੀ ਉਹਨਾਂ ਨੂੰ ਜੋ ਹੈ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਇਹ ਸਭ ਦੇ ਬਾਵਜੂਦ ਵੱਡੀ ਖਬਰ ਹੈ ਕਿ ਆਖਿਰਕਾਰ ਨਿਸ਼ਾਂਤ ਸ਼ਰਮਾ ਨੂੰ ਮੌਤ ਦੇ ਘਾਟ ਉਤਾਰ ਦੇਣਾ ਸੀ ਇੱਕ ਸ਼ਖਸ ਦੇ ਵੱਲੋਂ, ਜਿਹੜਾ ਕਿ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਤਕਰੀਬਨ 1 ਕਰੋੜ ਰੁਪਏ ਦੀ ਉਸ ਨੂੰ ਫਿਰੌਤੀ ਵੀ ਦਿੱਤੀ ਗਈ ਤਾਂ ਕਿ ਜੋ ਹਿੰਦੂ ਲੀਡਰ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਸਕੇ। ਤਾਂ ਇੱਕ ਅੱਤਵਾਦੀ ਸੰਗਠਨ ਦੇ ਨਾਲ ਸੰਬੰਧਿਤ ਹੈ ਇਹ ਵਿਅਕਤੀ, ਜਿਸ ਨੂੰ ਕਿ 1 ਕਰੋੜ ਰੁਪਏ ਦੀ ਫਿਰੌਤੀ ਦਿੱਤੀ ਗਈ ਸੀ, ਪਰ ਪੁਲਿਸ ਨੇ ਇਸ ਦਾ ਭਾਂਡਾ ਫੋੜ ਦਿੱਤਾ ਤੇ ਮੌਕਾ ਰਹਿੰਦੇ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਕਿ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ।
कांटेक्ट में था और उनके थ्रू ये ग्रुप कॉलिंग करके ये हिंदूवादी नेताओं को जो मारने की धमकी दिया करता था। तो अभी तक जो इसको हम लोगों ने जब अरेस्ट किया गया तो इसके बाद जो मोबाइल था, मोबाइल फोन इसने तुरंत क्रश कर दिया, तोड़ दिया जो है। वहां से जो हम लोगों ने रिकवरी किया वो एफएसएल की मदद से रिट्रीव हम लोग कर रहे हैं। लेकिन अभी तक जो धमकियां इसने दिया वो काफी चौंकाने है, जिसमें एक राष्ट्रवादी शेरनी नाम की एक ब्लॉगर चलाने वाली एक शबनम शेख है, जो मुंबई से अयोध्या तक के पैदल यात्रा किया, तो उनको भी धमकी दिया मारने के इन लोगों ने कि आप हिंदू मंदिरों में जाते हो तो हम आपको जान से मार देंगे। उसके अलावा हिंदू शेर बॉय एक के नाम से एक सोशल वर्क करने वाले मिस्टर सुरेश राजपूत हैं, इनको मारने की धमकी दिया। सनातन संघ के अध्यक्ष जो मिस्टर उद्देश राणा को तो धमकी इन्होंने दिया ही है। उसके अलावा नेशनल प्रेसिडेंट शिवसेना का हिंद, शिवसेना हिंद के निशांत शर्मा है, उनको इन्होंने धमकी दिया।